ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ 14 ਸਾਲਾਂ ਲੜਕੀ ਦੀ ਲਾਸ਼ ਉਸਦੇ ਹੀ ਘਰ ਵਿਚਲੀ ਪਾਣੀ ਵਾਲੀ ਟੈਂਕੀ ਵਿੱਚੋਂ ਤੈਰਦੀ ਮਿਲੀ। 25 ਦਸੰਬਰ ਤੋਂ ਸੀ ਮ੍ਰਿਤਕ ਲੜਕੀ ਘਰੋਂ ਗਾਇਬ। ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕਰਨੀ ਕੀਤੀ ਸ਼ੁਰੂ। ਦੱਸ ਦਈਏ ਕਿ ਬਠਿੰਡਾ ਬਾਦਲ ਰੋਡ ਤੇ ਪੈਂਦੇ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਅੱਜ ਇੱਕ ਮਜ਼ਦੂਰ ਬਾਪ ਦੀ ਬੇਟੀ ਦੀ ਲਾਸ਼ ਉਸਦੇ ਹੀ ਘਰ ਵਿਚਲੀ ਪਾਣੀ ਵਾਲੀ ਟੈਂਕੀ ਵਿੱਚੋਂ ਤੈਰਦੀ ਮਿਲੀ ਹੈ। ਮੌਕੇ ਤੇ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਪਹੁੰਚ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਲੜਕੀ 25 ਦਸੰਬਰ ਤੋਂ ਘਰੋਂ ਗਾਇਬ ਸੀ। ਮ੍ਰਿਤਕ ਲੜਕੀ ਦੇ ਪਿਤਾ ਸੁਖਪਾਲ ਸਿੰਘ ਨੇ ਬਿਆਨ ਦਰਜ ਕਰਵਾਏ ਸਨ ਕਿ ਉਹਨਾਂ ਦੀ ਲੜਕੀ ਘਰ ਤੋਂ ਗਾਇਬ ਹੈ, ਲੇਕਿਨ ਅੱਜ ਸੂਚਨਾ ਮਿਲੀ ਕਿ ਮ੍ਰਿਤਕ ਲੜਕੀ ਆਪਣੇ ਹੀ ਘਰ ਵਿਚਲੀ ਪਾਣੀ ਵਾਲੀ ਟੈਂਕੀ ਵਿੱਚ ਤੈਰ ਰਹੀ ਹੈ। ਮੌਕੇ ਤੇ ਜਾ ਕੇ ਵੇਖਿਆ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਹੈ ਕਿ ਮੌਤ ਦੇ ਅਸਲ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਜਾਂਚ ਸਾਹਮਣੇ ਆਵੇਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪਾਲ ਕੌਰ ਜੀ।
ਕਿਹੜਾ ਪਿੰਡ ਆ?
ਚੱਕ ਅਤਰ ਸਿੰਘ ਵਾਲਾ ਜੀ।
ਕੀ ਘਟਨਾ ਘਟੀ ਹੈ?
ਜੀ, ਸਾਡੀ ਕੁੜੀ 5 ਦਿਨਾਂ ਤੋਂ 25 ਤਰੀਕ ਤੋਂ ਗਾਇਬ ਸੀਗੀ ਜੀ। ਅਸੀਂ ਭਾਲਦੇ ਫਿਰੇ ਜੀ, ਸਾਰੇ ਵੀ ਸਾਰੀ ਪੁੱਛ ਪੜਤਾਲ ਵੀ ਕਰਦੇ ਫਿਰੇ ਜੀ, ਭਾਲਦੇ ਫਿਰੇ ਅਸੀਂ। ਪਰ ਅੱਜ ਮੈਂ ਸੁਬਾਹ ਜਦੋਂ ਤੜਕੇ ਪਾਣੀ ਲੈਣ ਲੱਗੀ ਡੱਗੀ ਚੋਂ, ਵੀ ਮੈਨੂੰ ਉੱਤੇ ਲਾਸ਼ ਤਰਦੀ ਦਿਸੀ ਕੁੜੀ ਦੀ।
ਲੜਕੀ ਦਾ ਨਾਮ ਕੀ ਸੀ?
ਮੰਨੂ ਕੌਰ ਜੀ।
ਉਮਰ ਕਿੰਨੀ ਸੀ?
14 ਸਾਲਾਂ ਦੀ।
ਤੁਹਾਨੂੰ ਕੀ ਪਤਾ ਲੱਗਾ ਅੱਜ ਸਵੇਰੇ ਵੀ ਡੈੱਡ ਬੋਡੀ ਤੋਂ?
ਵੀ ਮੈਂ ਜੀ ਤੜਕੇ ਸੁਬਾਹ ਪਾਣੀ ਭਰਨ ਲੱਗੀ, ਜਦੋਂ ਮੂੰਹ ਧੋਣ ਵਾਸਤੇ ਪਾਣੀ ਲੈਂਦੀ ਸੀ ਤੜਕੇ ਉੱਠ ਕੇ, ਵੀ ਮੈਨੂੰ ਉਦੋਂ ਦਿਸਿਆ ਜੀ ਤੜਕੇ ਵੀ ਕੋਈ ਕੱਪੜਾ ਜਿਹਾ ਲੱਗਿਆ ਵੀ ਮੈਨੂੰ ਜੀ। ਪਰ ਬਾਅਦ ਚ ਵੇਖ ਲਈ ਅਸੀਂ, ਪੁਲਿਸ ਨੂੰ ਇਤਲਾਹ ਕਰਤੀ ਜੀ, ਮੈਂਬਰਾਂ ਸਰਪੰਚਾਂ ਨੂੰ ਇਤਲਾਹ ਕਰਤੀ ਸਾਰੇ ਵੀ ਸਾਡੀ ਐਂ ਕਰਕੇ ਵੀ ਡੱਗੀ 'ਚ ਵੀ ਕੁੜੀ ਆ।
ਉਮਰ ਕਿੰਨੀ ਸੀ ਲੜਕੀ ਦੀ?
ਲੜਕੀ ਦੀ ਉਮਰ ਸੀਗੀ ਜੀ 15 ਕੁ ਸਾਲ।
ਕੀ ਲੱਗਦੀ ਤੁਹਾਡੀ?
ਬੇਟੀ ਹੈ ਜੀ ਮੇਰੀ।
27/12/2024 ਨੂੰ ਸੁਖਪਾਲ ਸਿੰਘ ਪੁੱਤਰ ਟੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਨੇ ਪੁਲਿਸ ਪਾਰਟੀ ਪਾਸ ਆਪਣਾ ਬਿਆਨ ਲਿਖਵਾਇਆ ਸੀ ਕਿ ਉਸ ਦੀ ਲੜਕੀ ਮੰਨੂ ਕੌਰ, ਉਮਰ ਕਰੀਬ 14 ਸਾਲ, ਜੋ ਘਰ ਤੋਂ ਮਿਤੀ 25/12/24 ਨੂੰ ਗਾਇਬ ਸੀ, ਜਿਸ ਦੀ ਉਹ ਪੜਤਾਲ ਕਰ ਰਹੇ ਸੀਗੇ। ਜੋ ਪੜਤਾਲ ਦੌਰਾਨ ਅੱਜ ਸੁਖਪਾਲ ਸਿੰਘ ਦੇ ਘਰ ਵਿੱਚ ਹੀ ਬਣੀ ਹੋਈ ਪਾਣੀ ਵਾਲੀ ਡਿੱਗੀ ਵਿੱਚੋਂ ਲਾਸ਼ ਤੈਰਦੀ ਮਿਲੀ ਹੈ, ਜੋ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਬਾਅਦ ਪੋਸਟਮਾਰਟਮ ਜੋ ਵੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਲੜਕੀ ਦੀ ਉਮਰ ਕਿੰਨੀ ਲੱਗ ਰਹੀ?
ਕਰੀਬ 14 ਸਾਲ ਹੈ।